ਇਹ ਆ ਜੀ ਸਾਡਾ ਚਾਚਾ, ਸਾਡਾ ਧੂਣੀ ਲਾਈ ਫਿਰਦਾ ਵਾ। ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਠੰਡ ਬਾਹਲੀ ਹੋ ਗਈ ਹੈ ਨਾ? ਹੋਰ ਫਿਰ ਕਿਵੇਂ ਆ?
ਠੀਕ ਆ, ਠੀਕ ਆ।
ਵਿਆਹ ਵੂ ਦਿਖਾ ਦੇ।
ਪੁੱਛ ਹਾਲ ਤਾਂ।
ਵਿਆਹ ਵੂ ਦਿਖਾ ਦੇ।
ਹੈਂ?
ਵਿਆਹ ਵੂ ਦਿਖਾ ਦੇ।
ਇੱਧਰੋਂ ਰਸਤਾ ਆਉਣਾ।
ਮੈਂ ਤੈਨੂੰ ਕਿਹਾ ਵਿਆਹ ਵੂ ਦਿਖਾ ਦੇ, ਮੁੰਡੇ ਨੂੰ ਕਿਹਾ ਵਾ। ਤੂੰ ਬੰਦਾ ਬਣਨਾ ਕਿ ਨਹੀਂ ਬਣਨਾ?
ਇਹ ਕਹਿੰਦਾ ਮੇਰਾ ਬੰਦਾ ਪੱਟ ਲਿਆ।
ਪੁੱਛ।
ਪੱਟਿਆ ਤੈਨੂੰ?
ਪੱਟ ਸਕਦਾ ਤੂੰ ਮੈਨੂੰ ਕਦੇ?
ਨਹੀਂ, ਬੁਕਿੰਗ ਤੇਰੇ ਨਾਲ ਕਦ ਦੀ ਹੋਈ, ਦੱਸ ਦੇ ਇਹਨੂੰ। ਦੱਸੀਂ।
ਆਪਾਂ ਨੂੰ ਨਹੀਂ ਕੋਈ ਪੱਟ ਸਕਦਾ।
ਦੱਸ।
ਉਹਨੂੰ ਕਹਿੰਦਾ ਮੈਨੂੰ ਨਹੀਂ ਪਤਾ ਹੈਗਾ।
ਉਹਦੇ ਕਹਿਣਾ ਕਿਹੜੀ ਕਹਾਵਤ ਸੀ ਉਹ? ਛੜਿਆਂ ਦੇ ਪੱਕਣ ਦਾ ਪਤਾ ਨਹੀਂ ਪਰੌਂਠੇ ਕੀ ਸੀ ਕਰਕੇ ਉਹ।
ਉਹ ਸਾਲਾ ਕਹਾਵਤ ਨਹੀਂ, ਗਾਣਾ ਵਾ।
ਨਹੀਂ, ਕਹਾਵਤ ਜਿਹੀ ਵੀ ਸੀ ਇੱਕ। ਚੱਲ ਗਾਣਾ ਸੁਣਾ ਦੇ, ਕੀ ਬੋਲ ਸੀ ਦੱਸੀਂ।
ਨਾ, ਮੈਨੂੰ ਆਉਂਦਾ ਨਹੀਂ ਹੈਗਾ।
ਇਹ ਚਾਚਾ ਜੀ ਸਾਡੇ, ਛੜਾ ਚਾਚਾ ਜੀ ਧੂਣੀ ਲਾਈ ਬੈਠੇ ਨੇ ਵਿਚਾਰੇ, ਮੋਟਰ ਹੀ ਸਹਾਰਾ ਇਹਨਾਂ ਦਾ।
ਇਹ ਭਲਵਾਨ ਦਾ ਤਾਇਆ ਜੀ ਛੜਾ, ਇਹ ਇੰਸਪਾਇਰ ਹੋ ਰਿਹਾ ਉਹ ਤੋਂ।
ਇਹਦਾ ਹੁਣ ਵੀਰੇ ਜਿਹੜੇ ਆਪਣੇ ਮਿੱਤਰ ਵਲੌਗ ਦੇਖਦੇ ਆ, ਇਹ ਮੁੰਡਾ ਨਾ ਸਾਡੇ ਪਿੰਡ ਚੋਂ, ਇਹ ਹੁਣ ਇਹ ਕਹਿੰਦਾ ਮੈਂ ਕੁਆਰਾ ਵਾਂ। ਇਹ ਵੀ ਤੁਸੀਂ ਹੁਣ ਕਮੈਂਟ ਕਰਕੇ ਦੱਸਣਾ, ਜਿਹੜਾ ਕਮੈਂਟ ਕਰੂਗਾ ਵਧੀਆ ਜਿਹਾ, ਉਹਨੂੰ ਇਨਾਮ ਦਿੱਤਾ ਜਾਊਗਾ ਆਜ਼ਾਦ ਗਰੁੱਪ ਵੱਲੋਂ। ਇਨਾਮ ਬਹੁਤ, ਉਹਨੂੰ ਗਿਫਟ ਭੇਜਿਆ ਜਾਊਗਾ, ਚਾਹੇ ਦੂਰ ਵਾਲਾ ਮਿੱਤਰ ਕਰ ਦੇਵੇ, ਜੇ ਕਿਤੇ ਪਿੰਡ ਦਾ ਲੋਕਲ ਕਰੂਗਾ, ਉਹਨੂੰ ਘਰੇ ਜਾ ਕੇ ਦੇ ਕੇ ਆਵਾਂਗੇ। ਹੁਣ ਤਾਂ ਆਪਣੇ ਉੱਧਰ ਗਿਫਟ ਵਾਲਾ ਵੀ ਸ਼ੁਰੂ ਕੀਤਾ ਬਾਬੇ ਹੋਰਾਂ ਨੇ, ਕੰਮ ਬਹੁਤ ਵਧੀਆ ਵਾ, ਉਹਨਾਂ ਨੂੰ ਬੁਲਾ ਲਾਂਗੇ।
ਇਹਨਾਂ ਨੂੰ?
ਉਹ ਦੇ ਕੇ ਜਾਂਦਾ ਘਰੇ ਕੇਕ ਕੂਕ ਬਣਾ ਕੇ ਖੁਦ।
ਅੱਛਾ।
ਹਾਂ, ਤੇ ਉਹ ਡੋਲ ਸੱਦ ਲਾਂਗੇ ਉਹ ਬੰਦੇ ਦੇ ਘਰੇ ਸਪੈਸ਼ਲ। ਤੁਸੀਂ ਅੰਦਾਜ਼ਾ ਲਾਉਣਾ ਇਹ ਬੰਦੇ ਦਾ ਵੀ ਕੀ ਹਿਸਾਬ ਕਿਤਾਬ ਆ, ਠੀਕ ਨਹੀਂ? ਪਤਾ ਲੱਗ ਜਾਊਗਾ। ਕਾਹਦੀ ਸਪਰੇਅ ਕਰਤੀ ਮਿੱਤਰਾ?
ਇਹ ਵੀ ਮੁੰਡਾ ਕੁਆਰਾ ਯਾਰ, ਇਹ ਵੀ ਕੁਆਰਾ ਮੁੰਡਾ।
ਇਹ ਤਾਂ ਸਿਟੀਜ਼ਨ ਹੋ ਗਿਆ।
ਕੁਆਰਾ, ਸਿਟੀਜ਼ਨ ਤਾਂ ਚੱਲ ਵੱਖਰੀ ਗੱਲ।
ਮੈਨੂੰ ਐਂ ਦੱਸ ਹੁਣ ਸਪਰੇਅ ਕਾਹਦੀ ਕਰੀ ਐ ਤਾਂ ਦੱਸ।
ਇਹ ਤੱਤਾਂ ਵਾਲੀ ਕੀਤੀ ਆ।
ਤੱਤਾਂ ਵਾਲੀ, ਅੱਛਾ ਅੱਛਾ। ਕਿਹੜੇ ਕਿਹੜੇ ਤੱਤ ਕਰੇ ਆ, ਸਾਨੂੰ ਵੀ ਦੱਸ ਦੇ।
ਸਾਰੇ ਤੱਤ ਦੇ ਦੇ ਜਿੰਨੇ ਹੁੰਦੇ ਆ।
ਭੈਣ ਦਾ ਲੋੜਾ ਲਿਆ ਤਾ। ਉਹ ਇਹ ਕਹਿੰਦਾ ਸਾਰੇ ਤੱਤਾਂ ਵਾਲੀ ਸਪਰੇਅ ਕਰਤੀ। ਤੱਤਾਂ ਵਾਲੇ ਸਾਰੇ ਤੱਤ ਹੀ ਪਾਤੇ।
ਸਪਰੇਅ ਕਰਤੀ।
ਧੂਣੀ ਧਾਣੀ ਸੇਕ ਲਾ ਤੂੰ ਵੀ।
ਸੇਕਣਾ ਹੀ ਆ।
ਹਾਂ।
ਧੂਣੀ ਤਾਂ ਜ਼ਰੂਰੀ ਆ ਸੇਕਣਾ।
ਇਹਨੂੰ ਤਾਂ ਚਾਹ ਤਾਂ ਲੈ ਕੇ ਨਹੀਂ ਆਇਆ, ਹੁਣ ਤਾਂ ਆ ਗਿਆ।
ਯਾਰ ਚਾਹ ਲੈ ਕੇ ਆਵਾਂ, ਚਾਹ ਤਾਂ ਸਾਡੇ ਆਊ, ਚਾਹ ਸਾਰਾ ਕੁਝ ਪਿਆਵਾਂਗੇ। ਬ੍ਰੈਡ ਚੱਲਦੇ, ਸਮੋਸੇ ਚੱਲਦੇ ਸਾਡੇ।
ਰੋਟੀ ਖਵਾ ਪਹਿਲਾਂ।
ਹਾਂ।
ਰੋਜ਼ ਦਾ ਕਰ ਰੋਟੀ ਨਹੀਂ ਖਵਾ।
ਸਵੇਰੇ ਰੋਟੀ ਦਾ ਹੱਕ ਕਿਹਦਾ ਬਣਦਾ ਵਾ? ਜਿਹਦੇ ਬੰਦੇ ਪਹਿਲਾਂ ਲੈ ਕੇ ਹੱਕ ਉਹਦਾ ਬਣਦਾ।
ਕਹਿੰਦਾ ਕੱਲ੍ਹ ਪਰਸੋਂ ਅਸੀਂ ਆਏ ਸੀ, ਰੋਟੀ ਨਹੀਂ ਖਵਾਈ।
ਕੱਲ੍ਹ ਪਰਸੋਂ ਤਾਂ ਆਇਆ ਉਹ ਨਹੀਂ ਆਪਣੇ। ਪੁੱਛ ਇਹਨੂੰ, ਜਿੱਦਣ ਇੱਕ ਦਿਨ ਜਵਾਬ ਦਿੱਤਾ ਰੋਟੀ, ਇੱਕ ਦਿਨ ਕਹਿ ਰਿਹਾ ਵੀ ਮੈਨੂੰ ਦਿੱਤਾ ਨਹੀਂ, ਖਵਾਈ ਨਹੀਂ।
ਖਵਾਉਂਦਾ ਨਹੀਂ ਹੈਗਾ ਬੰਦਾ।
ਖੁੱਲ੍ਹਾ ਕੰਮ ਚੱਲਦਾ ਖੁੱਲ੍ਹਾ। ਹੁਣ ਤੂੰ ਤੇਰੇ ਆਇਆ, ਤੂੰ ਰੋਟੀ ਨਹੀਂ ਖਵਾਈ ਹੈਗੀ, ਤੇਰਾ ਫਰਜ਼ ਨਹੀਂ ਬਣਦਾ ਰੋਟੀ ਖਵਾਉਣ ਦਾ? ਹਾਂ।
ਕੀ ਕਹਿੰਦਾ?
ਓਏ ਹੱਥ ਸੇਕ ਲਾ ਭੋਰਾ, ਸਿਟੀਜ਼ਨ ਆ ਜਾ। ਕਰਨਾ ਕਿੱਥੇ ਆ, ਕਰੀ ਜਾਂਦੇ ਆ ਹੁਣ।
ਕੰਮ ਤਾਂ ਹੋ ਹੀ ਜਾਣੇ, ਮੈਨੂੰ ਬਹਿ ਜਾ।
ਤੂੰ ਇੱਧਰ ਸੇਕ ਲਾ ਥੋੜ੍ਹਾ ਹੱਥ, ਇੰਨੀ ਕਾਹਲੀ ਨਹੀਂ ਕਰੀਦੀ ਹੁੰਦੀ। ਨਹੀਂ, ਉਹ ਦੋ ਗੱਟੂ ਆਪਣੇ ਉੱਥੇ ਪਏ ਆ, ਖੋਲ੍ਹ ਕੇ ਲੱਗ ਜਾ।
ਗਰਮੀ ਆ ਭਾਈ।
ਚੱਕ ਦੇ ਕੰਮ ਨੂੰ ਕਿਹੜਾ ਠੰਡਾ ਹੁੰਦਾ, ਇਹਦੀ ਗੱਲ ਸਹੀ ਆ। ਹੈਂ, ਸਪਰੇਅ ਟਿੱਬਿਆਂ 'ਚ ਕਰਾਂਗੇ। ਤੇ ਉਹ ਗੱਟੂ ਦੋ ਰੱਖ ਤੇ ਖੋਲ੍ਹ ਕੇ ਸ਼ੁਰੂ ਕਰ ਦੇ, ਕਾਰਵਾਈ ਪਾ ਦੇ। ਸਿਮਰਨ, ਇੰਨੇ ਆ ਬੰਦੇ ਆਏ ਆ, ਤੇਰਾ ਹੱਕ ਬਣਦਾ ਸੀ ਇੱਥੇ ਲਿਆਉਣ ਦਾ, ਠੰਡ ਤਾਂ ਹੈਗੀ ਆ।
ਉਹ ਦੇਗਾ ਧਰਿਆ ਹੋਇਆ।
ਕਿੱਥੇ ਆ ਦੇਗਾ? ਦਿਖਾ ਫਿਰ। ਕਿੱਧਰ ਧਰਿਆ ਦੇਗਾ, ਦੱਸ। ਦੇਗਾ ਦੱਸ ਕਿੱਧਰ ਆ ਦੇਗਾ ਵੀ ਦੇਖੀਏ ਤੇਰਾ।
ਦੇਗਾ ਸਾਡਾ ਘਰੇ ਧਰਿਆ ਹੋਇਆ, ਹੁਣ ਇੱਥੇ ਥੋੜਾ।
ਅੱਛਾ, ਅੱਛਾ।
ਭੱਠੀ ਚਾੜ੍ਹੀ ਹੋਈ ਆ।
ਘਰੇ ਚਾੜ੍ਹੀ ਹੋਈ, ਘਰੇ ਪਹੁੰਚੀ ਏ ਫਿਰ। ਖੁਸ਼ਖਬਰੀ ਤਾਂ ਨਹੀਂ ਕੋਈ? ਖੁਸ਼ਖਬਰੀ ਤਾਂ ਨਹੀਂ, ਭੱਠੀ ਚੜ੍ਹ ਗਈ ਜੇ?
ਖੁਸ਼ਖਬਰੀ ਆ, ਖੁਸ਼ਖਬਰੀ।
ਹੈਂ? ਹਾਂ, ਇੱਧਰ ਦੋ ਪਾ ਕੇ ਬਾਕੀ ਉੱਧਰ ਸਾਰੇ ਪਾ ਦਾਂਗੇ, ਸਾਰੇ ਪਾ ਦਿਓ। ਹਾਂ, ਲਾਰੇ ਲਾਈ ਚੱਲ, ਆਹੀ ਕੰਮ ਆ ਤੇਰਾ। ਕਾਹਨੂੰ ਕਾਹਨੂੰ ਸਾਲਾ ਕਦੇ ਕਦੇ ਟਾਈਮ ਤੇ ਆਇਆ ਵਾ।
ਕਹਿੰਦਾ ਆਹੀ ਦਊਂ, ਕਹਿੰਦਾ ਤੇਰੇ, ਐਂ ਕਹਿੰਦਾ ਇਹ ਕੌਣ।
ਅੱਛਾ, ਇਹਦਾ ਛੜਿਆ ਸੀ। ਆਹ ਮੁੰਡਾ ਬਾਈ ਸਾਡਾ ਨਾ 21-22 ਸਾਲ ਦਾ ਵਾ, ਇਹ ਦੱਸ ਰਿਹਾ ਵਾ ਵੀ ਮੈਂ ਕੁਆਰਾ ਹੀ ਆ ਹਜੇ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵਾ।
ਦੱਸਣਾ ਕੀ ਐ, ਕੁਆਰਾ ਤਾਂ ਕੁਆਰਾ, ਜਦ ਵਿਆਹ ਹੀ ਨਹੀਂ ਹੋਇਆ ਫਿਰ ਕੁਆਰਾ ਹੀ ਰਹੂ।
ਹਾਂ, ਜਿਹਦਾ ਵਿਆਹ ਨਾ ਹੁੰਦਾ ਕੁਆਰਾ ਹੀ ਹੁੰਦਾ ਉਹ। ਹਾਂ। ਇਹ ਬੰਦਾ ਸਾਡਾ ਜਿਹੜੇ ਪਿੰਡ ਦਾ ਮਿੱਤਰ ਬੇਲੀ ਆਪਣਾ ਸੱਜਣਤਾਈ ਆ ਇਹਦੇ ਨਾਲ। ਇਹ ਮੁੰਡਾ ਯਾਰ ਇਹ 21-22 ਸਾਲ ਦਾ ਦੱਸ ਰਿਹਾ ਖੁਦ ਨੂੰ, ਹੁਣ ਤੁਸੀਂ ਦੱਸ ਦਿਓ ਮੁੰਡਾ ਕੀ ਹਿਸਾਬ ਕਿਤਾਬ।
ਹੈਗਾ ਹੀ ਆ, ਦੱਸਣ ਵਾਲੀ ਗੱਲ।
ਹਾਂ।
ਇਹ ਬੰਦਾ ਕਹਿ ਰਿਹਾ, ਬਾਹਰਲੇ ਬੰਦੇ ਨੂੰ ਵੀ ਪਤਾ ਵਾ।
ਉਹ ਯਾਰ ਪਿੰਡ ਦਾ ਸਿਟੀਜ਼ਨ ਬੰਦਾ ਇਹ।
ਓਏ, ਇਹ ਪਹਿਲਾਂ ਤਾਂ ਪ੍ਰਵਾਸੀ ਆ ਵਿਚਾਰਾ।
ਪ੍ਰਵਾਸੀ ਦਾ ਪੱਕਾ ਕਰਤਾ, ਗ੍ਰੀਨ ਕਾਰਡ ਵੀ ਦੇਤਾ ਇਹਨੂੰ। ਟਰੰਪ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲੇ, ਗ੍ਰੀਨ ਕਾਰਡ ਦੇਤਾ ਇਹਨੂੰ।
ਕਿਹਤੋਂ ਦਵਾਇਆ ਫਿਰ, ਭਗਵੰਤ ਮਾਨ ਤੋਂ ਕਿ ਮੋਦੀ ਤੋਂ?
ਇਹ ਪਹਿਲਾਂ ਹੀ ਦਵਾਤਾ ਸੀ ਆਪਣੇ ਕੈਪਟਨ ਸਾਹਿਬ ਦੇ ਗਏ ਸੀ, ਅੰਕਲ ਸਾਹਿਬ ਉੱਧਰ ਉਹਨਾਂ ਨੇ ਦੇਤਾ ਸੀ ਇਹਨਾਂ ਨੇ।
ਕੈਪਟਨ ਦੇ ਗਿਆ।
ਹਾਂ, ਜਾਂਦਾ ਜਾਂਦਾ ਜਿਹੜੀ ਸਰਕਾਰ ਉਹਦੀ ਇਹਨੂੰ ਦੇ ਗਿਆ ਉਹ।
ਦੇ ਗਿਆ, ਲੈ ਲਈ?
ਨਹੀਂ, ਆਪਾਂ ਨਹੀਂ ਲਿਆ, ਆਪਾਂ ਨੂੰ।
ਉਹ ਲਿਆ ਨਹੀਂ ਇਹਨੇ ਤਾਂ।
ਏ ਯਾਰ ਦੱਸ, ਇਹ ਹੁਣ ਤੈਨੂੰ ਸਾਰੀਆਂ ਗੱਲਾਂ ਦੱਸ ਕੇ ਅਸੀਂ ਆਪਦਾ ਉਹਦੇ ਕਹਿਣ ਨੂੰ ਝੱਗਾ ਚੌੜ ਕਰਾਉਣਾ ਵਾ? ਤੇਰੀ ਸਰਕਾਰ ਨਾਲ ਸਿੱਧੀ ਗੱਲਬਾਤ ਆ। ਕੱਲ੍ਹ ਨੂੰ ਤੂੰ ਭਗਵੰਤ ਮਾਨ ਨੂੰ, ਸੀਐਮ ਸਾਹਿਬ ਨੂੰ ਕਹਿ ਕੇ ਸਾਡਾ ਇੱਥੇ ਸਾਰਾ ਕੁਝ ਰੱਦ ਕਰਵਾ ਦੇਵੇਂ।
ਅੱਛਾ।
ਇੰਨਾ ਕੁਛ ਨਹੀਂ ਦੱਸੀਦਾ ਹੁੰਦਾ ਹੈਗਾ।
ਤੇਰਾ ਤਾਂ ਬਾਹਲਾ ਕੋਈ ਰੱਦ ਨਾ ਹੋ ਜਾਏ।
ਮੇਰਾ ਤਾਂ ਸਾਰਾ ਕੁਝ ਕਰਵਾ ਦੇਗਾ, ਮੈਨੂੰ ਤਾਂ ਪਤਾ ਵਾ ਤੇਰਾ, ਹੁਣ ਕੀ ਕਹਿ ਸਕਦੇ ਆ।
ਉਹ ਦੇਖ ਬੰਦਾ, ਉਹ ਸਿਟੀਜ਼ਨ ਇੱਕ ਉਹ ਖੜਾ ਵਾ ਉੱਧਰ, ਮਾਰ ਕੈਮਰਾ।
ਉਹ ਤਾਂ ਬਾਹਲਾ ਪੁਰਾਣਾ ਵਾ, ਉਹਦਾ ਤਾਂ ਹੁਣ ਆਪ
ਮਾਰ ਕੇ ਦਿਖਾ, ਉਹ ਖੋਜ ਕਰ ਰਿਹਾ ਕਿਸ ਚੀਜ਼ ਦੀ।
ਉਹ ਵੀ ਕੋਈ ਦਿਖਾ ਦਿੰਦੇ ਆ ਖੋਜ। ਤੁਹਾਡੇ ਕੋਲ ਇੱਥੇ ਖਜ਼ਾਨਾ ਬਹੁਤ ਵੱਡਾ ਵਾ, ਇਹ ਲੱਭ ਰਿਹਾ ਇੱਥੇ, ਕਹਿੰਦੇ ਪੁਰਾਣੇ ਬੁੜ੍ਹਿਆਂ ਨੇ ਲੁਕੋਇਆ ਆ ਇੱਥੇ ਖਜ਼ਾਨਾ, ਆਹ ਮੋਟਰ ਤੇ ਕਹਿੰਦੇ।
ਭਰਪੂਰ।
ਹਾਂ, ਕੱਢ ਰਹੇ ਆ ਖਜ਼ਾਨਾ ਲੱਭ ਲੱਭ ਕੇ, ਕੋਈ ਨਿਕਲ ਆਵੇ, ਕੋਈ ਸੋਨਾ ਸਾਨਾ ਹੀ ਆ ਜਾਵੇ ਨਾ ਵੀ। ਅਰੁਣ, ਠੀਕ ਨੀ?
3 ਕਿੱਲੇ ਉੱਧਰ ਸਪਰੇ।
ਉੱਧਰ ਆਪਣੇ 2, 1.75 ਕਿੱਲੇ, ਬਾਕੀ ਇੱਧਰ ਮਾਰ ਦਾਂਗੇ, ਫਿਰ ਹਿਸਾਬ ਕਿਤਾਬ ਜਿਹਾ ਹੋ ਜੂ, ਆਪਾਂ ਉਹ ਕਲੀਅਰ ਕਰਨਾ ਜਾਣੀ ਉੱਧਰਲਾ। ਇੱਧਰ ਦਵਾਈ ਥੋੜ੍ਹੀ ਮੋਟੀ ਰਹਿ ਵੀ ਜਾਊ ਖੱਤਾ, ਕੋਈ ਚੱਕਰ ਨਹੀਂ, ਸੰਕੋਰ ਪਾ ਦਾਂਗੇ ਉੱਧਰ, ਜਾਣੀ ਇੱਕ ਪਾਸਾ ਜਿਹਾ ਹੋ ਜੂ ਉੱਧਰ, ਥੋੜ੍ਹਾ ਗੁੱਲੀ ਡੰਡਾ ਵੱਧ ਆ।
ਚਲੋ।
ਚਲੋ ਉੱਠੋ ਤੁਸੀਂ, ਖੋਲੋ ਗੱਟੂ ਜਾ ਕੇ।
ਵੀਡੀਓ, ਅਸੀਂ ਤਾਂ ਆ ਗਏ ਉੱਧਰ ਨੂੰ, ਤੂੰ ਦਵਾਈ ਲੈ ਕੇ ਚੱਕ ਕੇ ਆ ਜਾ।
ਦਵਾਈ ਤਾਂ ਮੈਂ ਆ ਗਿਆ, ਉਹ ਘਰੋਂ ਜੁਗਾੜ ਨਹੀਂ ਚੱਕਣਾ ਹੈਗਾ ਆਪਾਂ।
ਜਿਹੜਾ ਚੱਕਣਾ ਚੱਕ ਲਾ।
ਤੈਂ ਚੱਕਣਾ ਵਾ, ਜੁਗਾੜ ਤੇਰੇ ਕੋਲ।
ਮੈਂ ਘਰੋਂ ਘਰੋਂ ਨਹੀਂ ਜਾਂਦਾ।
ਇਹ ਸਾਲਾ ਕਿਹੜੇ
ਦੱਸ ਯਾਰ। ਉਹ ਕੱਟ ਵੀ ਨਹੀਂ ਉਹਦੇ ਕਹਿੰਦਾ ਵਾ।
ਅੱਛਾ, ਅੱਛਾ।
ਕੱਟ ਵੀ ਵਾਲੇ ਕਹਿੰਦਾ।
ਜਾ ਕੇ ਲੈ ਕੇ ਸਪਰੇ ਕਰਾਉਣੀ ਆ ਤਾਂ ਜਾ ਚੱਕ ਲਿਆ।
ਫਿਰ ਘਰੇ ਫੋਨ ਕਰਤਾ ਭਰਜਾਈ ਨੂੰ? ਫੋਨ ਕਰਤਾ ਘਰੇ?
ਕਰਾਉਣਾ ਤਾਂ ਮੈਂ ਮੇਰੇ ਕੋਲ ਯਾਰ ਕਿੱਥੇ ਆ, ਤੇ ਘਰੇ ਪਈ ਆ।
ਤੇਰੇ ਕੋਲੇ ਪਈ ਆ।
ਚੱਕ ਲਿਆ, ਮੈਂ ਉਦੋਂ ਹੀ ਫੋਨ ਕਰਦਾ।
ਸਾਰਾ ਦੂਜਾ ਜਿਹੜਾ ਮੂਹਰਲਾ ਉਹ ਹੁੰਦਾ ਕਸਣ ਵਾਲਾ ਉਹ।
ਹੈਗਾ ਮੇਰੇ ਕੋਲ।
ਬਸ ਠੀਕ ਆ, ਮੈਂ ਜਾਨਾ, ਕੋਈ ਨਹੀਂ। ਚੱਲ ਇਹਨੂੰ ਦੱਸਾਂ ਖੱਤੇ 'ਚ ਕਿਹੜਾ ਕਿਹੜਾ ਰਿਓ ਪਾਉਣਾ ਵਾ।
ਆ ਜਾ ਦਵਾ ਦਵਾ।
ਹਾਂ। ਚੱਲ ਮਿੱਤਰਾ ਚੱਲ। ਅਬਕੀਰਾ ਪਾਈ ਸੀ ਦਵਾਈ, ਉਹਨੇ ਕੰਮ ਨਹੀਂ ਕਰਿਆ ਹੈਗਾ, ਹੁਣ ਦੁਬਾਰਾ ਪਾਉਂਦੇ ਆ ਹੋਰ। ਉਹ ਵੀ 1500-1600 ਪੈਂਦੀ ਆ ਕਿੱਲੇ ਦੀ। ਮੂਹਰੋਂ ਚੋਂਦੀ ਆ ਦਵਾਈ ਤੇਰੀ, ਮੂਹਰੋਂ ਡਿੱਗਦਾ ਤੁਪਕਾ ਤੁਪਕਾ ਜਿਹਾ। ਆਹ ਕੱਟ ਵਾਲੀ ਨਿਊਜ਼ਲ ਦਾ ਫਾਇਦਾ ਤਾਂ ਹੈਗਾ ਹੀ ਆ, ਦਵਾਈ ਲਾਣੀ ਪੈ ਜਾਂਦੀ ਆ ਉਹ ਤੇ। ਇੱਧਰ ਸਾਡਾ ਵੱਡਾ ਵਲੌਗਰ ਲੱਗਿਆ ਹੋਇਆ। ਤੇ ਅਬਕੀਰਾ ਪਾਈ ਸੀ ਦਵਾਈ, ਉਹਨੇ ਕੰਮ ਨਹੀਂ ਕਰਿਆ ਹੈਗਾ ਗੁੱਲੀ ਡੰਡੇ ਤੇ। ਹੁਣ ਆਪਾਂ ਇੱਕ ਹੋਰ ਲਿਆਂਦੀ ਆ, ਇਹ ਵੀ ਸੁੱਕੇ 'ਚ ਪੈਂਦੀ ਆ, ਪਾਣੀ ਲਾਵਾਂਗੇ ਮਗਰੋਂ। ਇਹ ਹੈਗੀ ਆ, ਆਹ ਦੇਖੋ ਤੁਸੀਂ, ਇਹ ਅੰਬੀਰਾ ਵਾ, ਅੰਬੀਰਾ ਦਵਾਈ ਆ। ਤੇ ਹੁਣ ਇਹ ਪਾਉਂਦੇ ਆ, ਦੋ ਤਰ੍ਹਾਂ ਦੇ ਵਿੱਚ ਆਉਂਦੀ ਆ, ਇੱਕ ਸੇਵੀਆਂ ਜਿਹੀਆਂ ਆਉਂਦੀਆਂ ਨੇ, ਆਹ ਸੇਵੀਆਂ ਨੇ, ਇਹ ਨਾਲ ਪੈਂਦੀ ਆ, ਇਹਦੇ ਵਿੱਚ ਦੁੱਧ ਜਿਹਾ ਹੁੰਦਾ ਵਾ, ਇਹ ਨਾਲ ਪੈਂਦੀ ਆ ਜਾਣੀ ਦਵਾਈ। ਬਾਕੀ ਦੇਖਦੇ ਆ ਕੀ ਬਣਦਾ ਵਾ ਇਹਦਾ। ਗੁੱਲੀ ਡੰਡਾ ਹੈ ਬਾਹਲਾ ਵਾ। ਅਬਕੀਰਾ ਨੇ ਦਵਾਈ ਨਹੀਂ, ਕੰਮ ਨਹੀਂ ਕੀਤਾ ਹੈਗਾ ਜਮਾਂ ਵੀ, ਤਾਂ ਹੀ ਆਪਾਂ ਨੂੰ ਅੰਬੀਰਾ ਪਾਉਣੀ ਪੈ ਗਈ। ਹੁਣ ਇਹਦਾ ਵੀ ਰਿਜ਼ਲਟ ਦੇਖਾਂਗੇ ਤੇ ਸਾਹਮਣੇ ਦਿਖਾਉਣਾ ਤੁਹਾਨੂੰ ਮੈਂ। ਐਤਕੀ ਜਿਹੜੀ ਦਵਾਈ ਦਾ ਹਊਆ ਜਿਹਾ ਕ੍ਰੀਏਟ ਹੁੰਦਾ ਵੀ ਇਹ ਕੰਮ ਕਰੂਗੀ, ਕੰਮ ਕਰੂਗੀ, ਉਹ ਚੀਜ਼ ਕੰਮ ਨਹੀਂ ਕਰਦੀ ਹੈਗੀ। ਉਹ ਚੀਜ਼ ਲਾਓ ਨਾ ਜਿਹਦਾ ਬਾਹਲਾ ਰੌਲਾ ਜਿਹਾ ਪੈ ਜਾਵੇ। ਅਬਕੀਰਾ ਦਾ ਰੌਲਾ ਬਾਹਲਾ ਪੈ ਗਿਆ, ਪਰ ਰਿਜ਼ਲਟ ਜ਼ੀਰੋ ਹੀ ਆ, ਕੋਈ ਕੰਮ ਨਹੀਂ ਕਰਿਆ ਦਵਾਈ ਨੇ। ਤੇ ਆਹ ਦੇਖੋ, ਗੁੱਲੀ ਡੰਡਾ ਤੁਹਾਡੇ ਸਾਹਮਣੇ ਹੀ ਆ, ਭਰੇ ਪਏ ਆ, ਫੁੱਲ ਭਰਿਆ ਪਿਆ ਕੰਮ। ਹੁਣ ਇਹ ਇੱਕ ਪਾਸੇ ਵਾਲਾ ਕੰਮ ਕਰਨਾ ਪਊਗਾ, ਬਾਕੀ ਦੇਖਦੇ ਆ ਕੀ ਬਣਦਾ ਵਾ। ਉਧਰ ਸਾਹਮਣੇ ਆਲੂਆਂ ਦੇ ਸਪਰੇਅ ਹੁੰਦੀ ਆ, ਵੱਡਾ ਸਿਸਟਮ ਆ ਭਾਈ, ਵੱਡੀਆਂ ਤਾਮਾਂ ਜਾਮਾਂ। ਤਾਂ ਦੇਖੋ, ਇਹ ਤੇ ਅਪਕੀਰਾ ਪਾਈ ਸੀ ਦਵਾਈ ਆਪਾਂ, ਰਿਜ਼ਲਟ ਦੇਖ ਲਾ ਦੇ, ਬੂਥ ਚੜ੍ਹਿਆ ਪਿਆ। ਆਹ ਦੇਖੋ ਕਿੰਨਾ ਗੁੱਲੀ ਡੰਡਾ ਕਿੰਨਾ, ਆਹ ਦੇਖੋ, ਕੋਈ ਕੰਮ ਨਹੀਂ ਕਰਿਆ। ਹੁਣ ਦੂਜੀ ਪਾਉਂਦੇ ਆ, ਅੰਬੀਰਾ ਦਵਾਈ ਪਾਉਂਦੇ ਆ, ਕੱਟ ਵਾਲੀ ਨਾਲ ਕਰਾ ਕੇ ਦੇਖ ਲੈਂਦੇ ਆ। ਭੱਜ ਭੱਜ। ਇਹ ਆ ਭਾਈ ਵੱਡਾ ਸਾਡਾ, ਪਹਿਲੇ ਵਲੌਗਾਂ 'ਚ ਵੀ ਗੱਭਰੂ ਆਇਆ ਇਹ। ਇਹ ਕੈਨੇਡਾ 15 ਮਿੰਟ ਵਾਲਾ ਵੀਜ਼ਾ ਭਾਈ। ਐ ਹੁੰਦੀ ਆ ਮਿਹਨਤਾਂ। ਦੁਬਾਰਾ ਵੀ ਉਹ ਸਿਰੇ ਤੋਂ ਮੋੜ ਲਿਆ ਆ। ਦਵਾਈ ਖੱਤੇ ਦੀ ਕਾਫੀ ਆ। ਜਿਹਨੇ ਕੰਮ ਕਰਨਾ, ਮਿਹਨਤ ਕਰਨੀ ਆ ਭਾਈ, ਠੰਡ ਠੁੰਡ ਉਹਦੇ ਮੂਹਰੇ ਕੁਛ ਨਹੀਂ ਹੈਗੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਗੁੱਲੀ ਡੰਡਾ ਮਰਿਆ ਕਿ ਨਹੀਂ, ਕਿ ਉੱਥੇ ਹੀ ਕੰਮ। ਹਰੇਕ ਸਾਲ ਉਹਦੇ ਕਹਿਣ ਵਾਂਗੂ ਬਜ਼ੁਰਗਾਂ ਦੀ ਉਮਰਾਂ ਨਿਕਲ ਗਈਆਂ, ਗੁੱਲੀ ਡੰਡਾ ਨਹੀਂ ਮਰਿਆ ਹੈਗਾ ਸਾਲਾ, ਪਤਾ ਨਹੀਂ ਇਹ ਕਿਹੋ ਜਿਹਾ ਵਾ। ਓਏ ਗੁੱਲੀ ਡੰਡਾ ਕਾਹਦੇ ਨਹੀਂ ਮਰਦਾ ਹੈਗਾ?
ਦੱਸ ਦੇ। ਕੰਪਨੀ ਵਾਲਿਆਂ ਨੇ ਫੋਨ ਕੀਤਾ ਸੀ, ਆਇਆ ਉਹ ਨਹੀਂ ਪਤੰਦਰ। ਲਾਉਨੇ ਅੱਜ ਉਹਨੂੰ ਯਾਰ, ਦੁਬਾਰਾ ਸੱਦਦੇ ਆ। ਹਾਂ, ਇਹ ਹੁਣ ਪਹਿਲਾਂ ਅਬਕੀਰਾ ਪਾਈ ਸੀ ਦਵਾਈ, ਆਪਾਂ ਅੱਠ ਢੋਲੀਆਂ ਲਾਈਆਂ ਸੀ ਕਿੱਲੇ ਦੀਆਂ, ਉਹਨੇ ਕੰਮ ਨਹੀਂ ਕਰਿਆ। ਹੁਣ ਆਹ ਪਾਉਨੇ ਦੂਜੀ ਅੰਬੀਰਾ, ਇਹਦਾ ਦੇਖਦੇ ਆ ਕੀ ਗੱਲਬਾਤ ਬਣਦੀ ਆ, ਹਨਾ, ਰਿਜ਼ਲਟ ਕੀ ਨਿਕਲਦਾ ਵਾ। ਬਾਕੀ ਨਿਊਜ਼ੀਲੈਂਡ ਵਾਲੇ ਨਾਲ ਦੇਖਦੇ ਆ, ਇਹਦਾ ਰਿਜ਼ਲਟ ਤਾਂ ਹੈਗਾ ਚਾਰ ਨਿਊਜ਼ੀਲੈਂਡ ਵਾਲਾ ਸਪਰੇਅ ਦਾ ਨਾ, ਪੱਤੇ ਪੱਤੇ ਦਵਾਈ ਪੈ ਜਾਂਦੀ ਆ। ਆਹ ਜਿਹੜੀ ਸਾਹਮਣੇ ਕਣਕ ਆ, ਇਹ ਤੇ ਆਪਣੇ ਕੋਲ ਲੰਡਾ ਹੈ ਨਹੀਂ ਸੀ, ਜਿਹੜਾ ਕਾਲੀ ਸ਼ਾਹ ਖੜੀ ਆ। ਇਹ ਸੰਕੋਰ ਪਾਤੀ ਸੀ 300 ਆਪਾਂ ਇਹਦੇ ਵਿੱਚ। ਤੇ ਹੁਣ ਆਹ ਦੇਖਦੇ ਆ ਕਰਕੇ ਆਹ 2 ਕਿੱਲੇ 'ਚ ਬਾਹਲਾ ਗੁੱਲੀ ਡੰਡਾ ਵਾ, ਇਹ ਤਾਂ ਹੁਣ ਇੱਕ ਪਾਸਾ ਹੀ ਹੋਊਗਾ। ਦੇਖਦੇ ਆ ਕੀ ਬਣਦਾ ਵਾ। ਬਾਕੀ ਵੱਡਾ ਫੋਰਮੈਨ ਸਾਡੇ ਕੋਲ ਹੈਗਾ ਹੀ ਆ।
ਮੈਂ ਵੱਡਾ ਫੋਰਮੈਨ ਕਿਵੇਂ ਹੋ ਗਿਆ?
ਉਹ ਤੂੰ ਵੱਡਾ, ਤੇਰੀ ਚਰਚਾ। ਪਹਿਲੀ ਵੀਡੀਓ ਆਪਣੀ ਜਿਹੜੀ ਬਣਾਈ ਸੀ ਤੇ ਉਹ 10,000 ਚੱਲ ਗਈ ਤੇ ਬੱਲੇ ਬੱਲੇ ਕਰਾ ਛੱਡੀ। ਕਹਿੰਦੇ ਗੱਭਰੂ ਨੂੰ ਦੁਬਾਰਾ ਲੈ ਕੇ ਆਓ ਮੈਦਾਨ ਦੇ ਵਿੱਚ।
ਅੱਛਾ।
ਮੈਂ ਵੀ ਗੱਭਰੂ ਦੁਬਾਰਾ ਆਊਗਾ ਮੈਦਾਨ ਦੇ ਵਿੱਚ।
ਆਊਗਾ।
ਇਹ ਤਾਂ ਪਤਾ ਨਹੀਂ ਕਿੰਨੇ ਕੁ ਬਲੌਗਾਂ ਦੇ ਵਿੱਚ ਆਉਣਾ, ਪੱਕਾ ਬਲੌਗਰ ਹੀ ਰੱਖ ਲਿਆ ਆਪਾਂ ਇਹ। ਜਿਹੜੇ ਬੰਦਿਆਂ ਨੇ ਚੈਨਲ ਆਪਣਾ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ।
ਦੱਬ ਕੇ।
ਦੱਬ ਕੇ ਕਰ ਦਿਓ, ਫੇਰ ਦਿਖਾਉਣੇ ਆ ਜਲਵਾ ਆਪਾਂ। ਆਹ ਦੇਖੋ ਮਿੱਤਰੋ, ਕਿੰਨੇ ਕੁੱਤੇ ਨੇ, ਦੇਖ ਲੈ, ਕੁੱਤੇ ਹੀ ਕੁੱਤੇ ਫਿਰਦੇ ਆ ਰੇਤੇ ਦੇ ਜਗ੍ਹਾ ਟਿੱਬਿਆਂ ਦੇ ਵਿੱਚ। ਤੁਸੀਂ ਲਾ ਲਓ ਹਿਸਾਬ ਲੈ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਕੁੱਤੇ ਹੀ ਕੁੱਤੇ ਫਿਰਦੇ ਆ, ਲੈ ਕਿੰਨੇ ਕੁੱਤੇ। ਜੇ ਇੱਥੇ ਕੋਈ ਜਵਾਕ ਜੱਲਾ ਇਹਨਾਂ ਨੂੰ ਮਿਲ ਗਿਆ, ਪਾੜ ਦੇਣਗੇ ਪਾੜ। ਸਰਕਾਰ ਨੇ ਬੈਨ ਲਾਤਾ, ਕਹਿੰਦੇ ਕੁੱਤੇ ਮਾਰਨੇ ਨਹੀਂ ਹੈਗੇ। ਆਹ ਦੇਖ ਲਓ, ਵੱਡੇ ਵੱਡੇ ਕੁੱਤੇ ਨੇ, ਛੱਡ ਦੇਣਗੇ ਜਵਾਕ ਨੂੰ ਕਿਤੇ, ਖਾ ਜਾਣਗੇ ਇਹ। ਜੇ ਇੱਥੇ ਆਹ ਰੋਹੀ 'ਚ ਕੋਈ ਮਿਲ ਗਿਆ ਇਹਨਾਂ ਨੂੰ। ਦੇਖ ਕਿੰਨੀ ਕੁ ਤੀੜ ਫਿਰਦੀ, ਗਿਣੋ, ਗਿਣਤੀ ਮਾਰ ਕੇ ਦੇਖੋ। ਡੌਗ ਲਵਰ ਵੀ ਦੇਖ ਲੈਣ ਬਾਈ ਮਿੱਤਰੋ, ਦੇਖ ਕਿੰਨੇ ਫਿਰਦੇ।